ਨਹੀਂ,
ਹਾਂਜੀ, ਸਾਹਮਣੇ ਜੀ।
ਇੱਕ ਕਿੱਟ ਦਿੰਦੇ ਆ ਦੀ ਫੋਟੋ ਕਰ।
ਇੱਕ ਕਿੱਟ ਹੈਗੀ ਕੋਈ ਪੈਕ?
ਦੇ ਦਿੰਦੇ
ਇੱਕ।
ਲਿਆਓ ਇੱਧਰ।
ਹਾਂਜੀ, ਸਾਹਮਣੇ ਜੀ।
All the best, all the best. ਖੇਡੋ ਖੇਡੋ, ਪੋਡੀਅਮ ਫਿਨਿਸ਼ ਕਰੋ। ਅੱਛਾ, ਕੋਚਿੰਗ ਵਗੈਰਾ ਪ੍ਰੋਪਰ ਮਿਲ ਰਹੀ?
ਸਾਰੀਆਂ ਆਪਣੇ ਟਾਈਮ ਨਾਲ ਪਿੰਡ ਖੇਡਣ।
Very good.
Sir, ਆਪਾਂ ਮੈਟ ਵੀ ਇਹਨਾਂ ਨੂੰ ਐਮਐਲਏ ਸਾਹਿਬ ਦੇ ਤੁਸੀਂ
15 ਲੱਖ ਦਾ ਮੈਟ ਇਹਨਾਂ ਨੂੰ ਦਿੱਤਾ ਜੀ
ਹਾਂ,
ਰਬੜ ਮੈਟ ਉਹਦੇ।
ਟਾਈਮ।
ਹਾਂਜੀ ਸਰ,
ਇੰਟਰਨੈਸ਼ਨਲ ਜਿਹੜਾ ਲੈਵਲ
ਹਾਂਜੀ, ਰਬਰ ਮੈਟ
ਇੰਟਰਨੈਸ਼ਨਲ ਮੈਟ ਹੈ। ਸਾਰੀਆਂ ਬੱਚੀਆਂ ਉੱਥੇ ਬਹੁਤ ਵਧੀਆ ਪਰਫਾਰਮ ਕਰ।
ਉੱਥੇ ਹੀ ਰੈਜ਼ੀਡੈਂਸ਼ੀਅਲ ਹੈ।
ਤੁਸੀਂ ਕਿੱਥੇ ਖੇਡਦੇ ਹੋ ਫਿਰ?
ਇਹ ਸਰ ਐਥਲੈਟਿਕ ਦੇ,
ਐਸਟ੍ਰੋਟਰਫ ਹੈਗਾ? ਐਸਟ੍ਰੋਟਰਫ ਹੈਗਾ?
ਐਥਲੈਟਿਕ ਦੇ ਨਹੀਂ ਸਰ, ਐਥਲੈਟਿਕ।
ਨਹੀਂ, ਹਾਕੀ ਵਾਲੇ ਮੁੰਡੇ।
ਹਾਂਜੀ ਸਰ, ਸਰ ਐਸਟ੍ਰੋਟਰਫ ਹੈ ਨਹੀਂ ਰੋਪੜ।
ਸਿਕਸ ਸਾਈਡ ਲਵਾ ਦਿੰਦੇ ਆ।
ਸਿਕਸ ਸਾਈਡ ਲਵਾ ਦਿਓ ਸਰ। ਸਰ, ਹੁਣ ਜੂਨੀਅਰ ਨੈਸ਼ਨਲ ਹੋ ਰਹੀ ਆ, ਸਾਡੇ ਰੋਪੜ ਦੇ ਆਪਣੇ ਚਾਰ ਬੱਚੇ ਆ ਜੀ ਉਹ 'ਚ, ਜਿਹੜੇ ਜੂਨੀਅਰ ਨੈਸ਼ਨਲ ਦੇ ਮੈਂਬਰ।
ਨਹੀਂ, ਫਿਰ ਘਾਹ ਤੇ ਖੇਡਦੇ ਨੇ।
ਘਾਹ ਤੇ ਖੇਡਦੇ ਆ ਸਰ।
ਸਿਕਸ ਸਾਈਡ ਲਵਾ ਦਿੰਦੇ ਆ, ਪ੍ਰੈਕਟਿਸ ਹੋ ਜਾਊਗੀ ਵਧੀਆ।
ਸਿਕਸ ਸਾਈਡ ਲਵਾ ਦਿਓ ਸਰ, ਸਿਕਸ ਸਾਈਡ ਲਵਾ ਦਿਓ, ਠੀਕ ਹੈ ਜੀ।
ਸਰ, ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਬਹੁਤ ਜ਼ਰੂਰਤ ਹੈ ਜੀ ਐਸਟ੍ਰੋਟਰਫ।
ਇਹ ਤਾਂ ਬਣਾ ਬਣਾ ਕੇ ਦਿਓ ਹੈਂ। ਸਿਕਸ ਸਾਈਡ ਦਾ ਬਣਾ ਕੇ ਦਿਓ।
ਸਰ, ਜਿਵੇਂ ਸੰਗਰੂਰ ਬਣਾਇਆ ਸੀ ਸਰ।
ਹਾਂ, ਸੰਗਰੂਰ ਵਾਲਾ ਸੇਮ, ਬਿਲਕੁਲ ਸੇਮ।
ਉਹ ਵੀ ਸਰ ਨਹੀਂ।
ਸਰ, ਮੇਰੀ ਗੇਮ ਕੈਕਿੰਗ ਕਨੋਇੰਗ ਹੈ ਜੀ, ਪਠਾਨਕੋਟ ਤੋਂ। ਪਰ ਸਾਡੇ ਕੋਲ 2015 ਤੋਂ ਸਾਡਾ ਸੈਂਟਰ ਚੱਲ ਰਿਹਾ ਸਰ, ਪੰਜਾਬ ਸਪੋਰਟਸ ਡਿਪਾਰਟਮੈਂਟ ਦਾ। ਸਰ, 2022 ਦੇ ਵਿੱਚ ਆ ਕੇ ਸਾਨੂੰ ਜਿਹੜੀਆਂ ਬੋਟਸ ਨੇ ਉਹ ਅਵੇਲੇਬਲ ਹੋਈਆਂ ਨੇ, ਜਿਹੜਾ ਸਾਡਾ ਇਕਵਿਪਮੈਂਟ ਸੀਗਾ। ਮਤਲਬ 2015 ਤੋਂ ਲੈ ਕੇ 22 ਤੱਕ ਸਾਡੇ ਕੋਲ ਇਕਵਿਪਮੈਂਟ ਹੀ ਨਹੀਂ ਸੀਗਾ ਤੇ ਜਿਹੜਾ ਅਸੀਂ ਨੈਸ਼ਨਲ ਖੇਡਣ ਵੀ ਜਾਣਾ ਹੁੰਦਾ ਸੀਗਾ, ਅਸੀਂ ਅਦਰ ਸਟੇਟਸ ਤੋਂ ਜ਼ਿਆਦਾ ਇਕਵਿਪਮੈਂਟ ਮੰਗਦੇ ਸੀਗੇ। ਜੇ ਸਾਡੀ ਸਟੇਟ ਹੁੰਦੀ ਸੀ, ਅਸੀਂ ਤਾਂ ਵੀ ਜਿਹੜੀ ਬਾਹਰਲੀ ਸਟੇਟ ਤੋਂ ਲੈ ਕੇ ਫਿਰ ਅਸੀਂ ਆਪਣੀ ਸਟੇਟ ਖੇਡਦੇ ਸੀਗੇ। ਤਾਂ 2022 ਤੋਂ ਬਾਅਦ ਸਾਡੇ ਕੋਲ ਸਰ 13 ਜਿਹੜੇ ਇੰਟਰਨੈਸ਼ਨਲ ਮੈਡਲ ਨੇ, 12 ਇੰਟਰਨੈਸ਼ਨਲ ਐਥਲੀਟ ਨੇ ਔਰ ਸਰ ਸਾਡੇ ਕੋਲ ਨੈਸ਼ਨਲ ਦੇ ਵਿੱਚ 150 ਪਲੱਸ ਮੈਡਲ ਹੈ 2022 ਤੋਂ 2025 ਦੇ ਵਿੱਚ ਵਿੱਚ।
ਕਿਉਂਕਿ ਇਕਵਿਪਮੈਂਟ ਆ ਗਿਆ।
ਜੀ ਸਰ। ਸੋ ਸਰ, ਇਸ ਦੇ ਲਈ ਅਸੀਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਰ ਕਿ
Thank you. ਇਹਦੀ ਰਿਕਾਰਡਿੰਗ ਕਰੋ ਯਾਰ ਮੁੰਡੇ ਦੀ, ਇੱਕ ਇੱਕ ਬੋਲਦੇ ਸਾਰਾ ਕੁਛ, ਹੋਰਾਂ ਨੂੰ ਵੀ ਫਿਰ ਇਨਕਰੇਜਮੈਂਟ ਮਿਲੂਗਾ ਨਾ ਵੀ ਅਸੀਂ ਵੀ ਕਰਾਂਗੇ ਕੁਛ। Good luck.
Thank you sir.
ਤੁਸੀਂ ਆਪਣੀ ਬਾਈਕ ਦੇਣਾ ਹੁਣ ਵੀਡੀਓ ਦੀ।
ਠੀਕ ਹੈ, ਇੱਥੇ ਹੀ ਦੇਣਾ ਬੱਚਿਆਂ ਦੇ ਬੈਕਗ੍ਰਾਉਂਡ।